ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਹਿਬ ਤੀਰ ਸਿੰਘ ਜੀ ਸਵਰਗਵਾਸੀ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ।
ਵੱਡਾ ਧੰਨਵਾਦ ਆ ਧੰਨ ਧੰਨ ਬਾਬਾ ਧਿਆਣਾ ਜੀਆਂ ਦੀ ਕਹਿੰਦੇ ਟੀਮ, ਪਿੰਡ ਬਾਗੜੀਆਂ ਦੀ ਟੀਮ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਈ ਹੈ ਬਣ ਕੇ। ਸਾਡੇ ਕੋਚ ਹੈ ਸਰਬਜੀਤ ਕੋਚ ਦੇ ਨਾਲ ਜਰਮਨਜੀਤ ਸਿੰਘ ਅੱਜ ਟੀਮ ਲੈ ਕੇ ਪਿੰਡ ਪਡੋਰੀ ਦੀ ਧਰਤੀ ਤੇ ਆਏ ਹੈ। ਵੱਡਾ ਧੰਨਵਾਦ ਆਖਦੇ ਆ ਸਾਡੇ ਇਸ ਜਿਹੜੀ ਟੀਮ ਨੂੰ ਵੱਡੀ ਸਪੋਰਟ ਕਰਦੇ ਆ, ਪ੍ਰਮੋਟਰ ਵੀਰਾਂ ਦਾ ਧੰਨਵਾਦ ਆਖਦੇ ਆ, ਕਿਉਂਕਿ ਹਮੇਸ਼ਾ ਔਖੇ ਸੌਖੇ ਵੇਲੇ ਜਿਹੜੇ ਪ੍ਰਮੋਟਰ ਵੀਰ ਹੀ ਖੜਦੇ ਆ, ਜਿਹੜੇ ਕਬੱਡੀ ਨੂੰ ਸਪੋਰਟ ਕਰਦੇ ਆ। ਵੱਡਾ ਧੰਨਵਾਦ ਆਖਦੇ ਆ ਬਾਗੜੀ ਵਾਲੇ ਪ੍ਰਮੋਟਰਾਂ ਦਾ, ਵੱਡਾ ਧੰਨਵਾਦ ਆਖਦੇ ਆ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚੋਂ ਟੀਮ ਆਣ ਕੇ ਅੱਜ ਕਹਿੰਦੇ ਗੁਰਦਾਸਪੁਰ ਦੇ ਵਿੱਚ ਜਿਹੜੀ ਆਈ ਹੈ, ਵੱਡਾ ਧੰਨਵਾਦ ਆਖਦੇ ਆ। ਬਾਈ ਫਾਈਨਲ ਦੀਆਂ ਸ਼ੋਅ ਧੂਆਂ ਕੱਢਣ ਲਾ ਦਿੱਤਾ ਪਡੋਰੀ ਵਾਲਿਓ।
ਜ਼ੋਰ ਦੋਵਾਂ ਦਾ ਲੱਗ ਗਿਆ, ਜ਼ੋਰ ਦੋਵਾਂ ਦਾ ਲੱਗ ਗਿਆ। ਸਰਦਾਰ ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ ਬੈਠੇ ਆ, ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬਲਦੇਵ ਸਿੰਘ ਜੀ ਬੈਠੇ।
ਕੋਈ ਨਾ ਕੋਈ ਭਾਈ ਕਰਾਉਣਾ ਹੈ। ਆ ਫੈਸਲੇ ਵਾਲੀ ਕਬੱਡੀ ਹੈ। ਆ ਕਹਿੰਦੇ ਜੀ ਇੱਕ ਜੱਫਾ ਲੱਗ ਗਿਆ ਹੈ ਤੇ ਬਾਬਾ ਬੜਾ ਵਡਭਾਗ ਸਿੰਘ ਦੀ ਕਬੱਡੀ ਕਲੱਬ ਬਾਠਾਂ ਦੀ ਟੀਮ ਨੇ ਬਾਰੀ ਮਾਰ ਲੈਣੀ ਹੈ। ਨੰਬਰ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਹੈ। ਪਰ ਚੱਲਦੇ ਮੈਚ ਦੇ ਵਿੱਚ
ਭਾਵੇਂ ਬੂਟ ਸਮੇਤ ਲੱਤ ਮਾਰੇ ਕਿ ਮਸਲਾ ਫੌਜੀ ਦੇ, ਭਾਵੇਂ ਬੂਟ ਸਮੇਤ ਲੱਤ ਮਾਰੇ। ਅਕਸਰ ਗੱਲਾਂ ਹੁੰਦੀਆਂ ਪੰਜਾਬ ਦੀ ਮਾਂ ਬੋਲੀ ਦੇ ਵਿੱਚ, ਬੋਲੀਆਂ ਦੇ ਵਿੱਚ। ਤੇ ਆਹ ਸਾਹਮਣੇ ਕਬੱਡੀ, ਵਾਹ।